BATHINDA police ਬੇਸ਼ੱਕ ਨਸ਼ੇ ਨੂੰ ਖਤਮ ਕਰਨ ਦੇ ਵੱਡੇ ਦਾਅਵੇ ਕਰਦੀ ਹੋਵੇ, ਪਰ ਇਹਨਾਂ ਦਾਅਵਿਆਂ ਦੀ ਪੋਲ ਖੋਲ੍ਹਦੀਆਂ ਤਸਵੀਰਾਂ BATHINDA ਦੇ ਤਿੰਨ ਕੋਨੀ ਚੌਂਕ ਤੋਂ ਸਾਹਮਣੇ ਆਈਆਂ ਨੇ, ਜਿੱਥੇ ਨਸ਼ੇ ਦੇ ਵਿੱਚ ਧੁੱਤ ਇੱਕ ਨੌਜਵਾਨ ਸੜਕ ਤੇ ਲੜਖੜਾਉਂਦਾ ਹੋਇਆ ਨਜ਼ਰ ਆ ਰਿਹਾ ਹੈ। ਇਸ ਨੂੰ ਇਹ ਵੀ ਨਹੀਂ ਪਤਾ ਕਿ ਉਹ ਕਿਸ ਜਗ੍ਹਾ ਤੇ ਖੜਾ ਹੈ ਤੇ ਇਸ ਦੇ ਕਾਰਨ ਜੇਸੀਬੀ ਮਸ਼ੀਨ ਤੋਂ ਲੈ ਕੇ ਕਾਰਾਂ ਤੱਕ ਨੂੰ ਬ੍ਰੇਕ ਮਾਰਨੀ ਪੈ ਜਾਂਦੀ ਹੈ। BATHINDA ਦੀ ਤਿੰਨ ਕੋਨੀ ਦੇ ਕੋਲ ਸੜਕ ਤੇ ਖੜਾ ਇਹ ਨੌਜਵਾਨ ਨਾ ਤਾਂ ਕੋਈ ਐਨਜੀਓ ਦਾ ਮੁਲਾਜ਼ਮ ਹੈ, ਨਾ ਹੀ ਸਿਵਲ ਦੇ ਵਿੱਚ ਟ੍ਰੈਫਿਕ ਪੁਲਿਸ ਵਾਲਾ, ਕਿਉਂਕਿ ਇਸ ਨੂੰ ਸੜਕ ਤੇ ਖੜਾ ਦੇਖ ਕੇ ਹਰ ਕੋਈ ਆਪਣੀ ਗੱਡੀ ਨੂੰ ਬ੍ਰੇਕ ਮਾਰ ਲੈਂਦਾ ਹੈ। ਇਹ ਉਹ ਨੌਜਵਾਨ ਹੈ ਜੋ ਨਸ਼ੇ ਦੇ ਵਿੱਚ ਇੰਨਾ ਧੁੱਤ ਹੈ ਕਿ ਇਸ ਨੂੰ ਪਤਾ ਹੀ ਨਹੀਂ ਚੱਲਦਾ ਕਿ ਉਹ ਕਿੱਥੇ ਖੜਾ ਹੈ। ਲਗਾਤਾਰ ਪੰਦਰਾਂ ਤੋਂ ਵੀਹ ਮਿੰਟ ਇਸ ਸੜਕ ਦੇ ਵਿਚਾਲੇ ਇਸੇ ਤਰ੍ਹਾਂ ਹੀ ਖੜਾ ਰਹਿੰਦਾ ਹੈ, ਜਿਸ ਨੂੰ ਦੇਖ ਕੇ ਲੋਕ ਆਪਣੇ ਵਹੀਕਲ ਰੋਕ ਲੈਂਦੇ ਨੇ। ਕਾਰ ਤੋਂ ਲੈ ਕੇ ਜੇਸੀਬੀ ਤੱਕ ਇਸ ਨੂੰ ਸੜਕ ਤੇ ਖੜਾ ਵੇਖ ਕੇ ਬ੍ਰੇਕਾਂ ਮਾਰਦੇ ਨੇ। ਇੱਥੇ ਹੀ ਤੁਹਾਨੂੰ ਦੱਸ ਦਈਏ ਕਿ ਨੌਜਵਾਨ ਦੀਆਂ ਇਸ ਤੋਂ ਪਹਿਲਾਂ ਵੀ ਤਿੰਨ ਚਾਰ ਵਾਰ ਨਸ਼ੇ ਵਿੱਚ ਵੀਡੀਓ ਵਾਇਰਲ ਹੋ ਚੁੱਕੀਆਂ ਨੇ, ਪਰੰਤੂ ਪੁਲਿਸ ਰਟਿਆ ਰਟਾਇਆ ਜਵਾਬ ਦੇ ਰਹੀ ਹੈ। BATHINDA ਪੁਲਿਸ ਦੇ ਐਸਪੀ ਸਿਟੀ ਨਰਿੰਦਰ ਸਿੰਘ ਦਾ ਕਹਿਣਾ ਹੈ, ਅਸੀਂ ਸੀਆਈਏ ਸਟਾਫ ਅਤੇ ਕੋਤਵਾਲੀ ਪੁਲਿਸ ਦੀ ਡਿਊਟੀ ਲਗਾਈ ਹੈ। ਜਲਦੀ ਇਸ ਵਿਅਕਤੀ ਦੀ ਪਹਿਚਾਣ ਕੀਤੀ ਜਾਵੇਗੀ। ਜੇਕਰ ਇਹ ਨਸ਼ਾ ਕਰਦਾ ਹੋਇਆ ਤਾਂ ਇਸ ਨੂੰ ਨਸ਼ਾ ਛੁਡਾਊ ਕੇਂਦਰ ਵਿੱਚ ਭਰਤੀ ਕਰਵਾਵਾਂਗੇ। ਜੇਕਰ ਇਹ ਅੱਗੇ ਨਸ਼ਾ ਵੇਚਦਾ ਹੋਇਆ ਤਾਂ ਇਸ ਦੇ ਖਿਲਾਫ ਪਰਚਾ ਦਰਜ ਕੀਤਾ ਜਾਵੇਗਾ।
ਸਰ, ਇੱਕ ਵੀਡੀਓ ਬੜੀ ਵਾਇਰਲ ਹੋ ਰਹੀ ਹੈਗੀ ਜਿਹਦੇ ਵਿੱਚ ਇੱਕ ਬੰਦਾ ਨਸ਼ੇ ਦੀ ਓਵਰਡੋਜ਼ 'ਚ ਲੱਗ ਰਿਹਾ ਹੈਗਾ, ਸੜਕ ਦੇ ਉੱਪਰ ਘੁੰਮ ਰਿਹਾ।
ਹਾਂ, ਇਹ ਵੀਡੀਓ ਦੇ ਵਿੱਚ ਜਿਹੜਾ ਵਿਅਕਤੀ ਹੈਗਾ, ਇਸ ਸੰਬੰਧੀ ਸਾਡੇ ਧਿਆਨ ਦੇ ਵਿੱਚ ਅ, ਗੱਲ ਆਈ ਹੈ। ਅ, ਇਸ ਦੇ ਰਿਗਾਰਡਿੰਗ ਅਸੀਂ ਸੀਆਈਏ ਦੀ ਤੇ ਐਸਐਚਓ ਕੋਤਵਾਲੀ ਦੀ ਜਿਹੜੀ ਹੈਗੀ ਡਿਊਟੀ ਲਗਾਈ ਹੈ। ਅ, ਜਲਦੀ ਹੀ ਇਸ ਬੰਦੇ ਦੀ ਪਛਾਣ ਕਰਕੇ, ਅ, ਅ, ਇਸ ਬੰਦੇ ਦੀ ਆਇਡੈਂਟੀਫਿਕੇਸ਼ਨ ਕਰਕੇ ਇਸ ਬੰਦੇ ਤੱਕ ਪਹੁੰਚਿਆ ਜਾਊਗਾ। ਜੇਕਰ ਇਹ ਬੰਦਾ ਨਸ਼ੇ ਦੇ ਡਰੱਗ ਐਡਿਕਟ ਹੋਇਆ ਤਾਂ ਇਸ ਨੂੰ ਦਾਖਲ ਕਰਾਇਆ ਜਾਊਗਾ। ਅਦਰਵਾਈਜ਼ ਜੇਕਰ ਇਹ ਡਰੱਗਸ ਦੇ ਵਿੱਚ ਸ- ਵੇਚਣ ਦੇ ਵਿੱਚ ਇਹਦੀ ਸ਼ਮੂਲੀਅਤ ਪਾਈ ਗਈ ਤਾਂ ਇਹਦੇ ਖਿਲਾਫ ਜੋ ਬਣਦੀ ਕਾਰਵਾਈ ਉਹ ਕੀਤੀ ਜਾਊਗੀ।
ਸਰ, ਇਸੇ ਬੰਦੇ ਦੀ ਇਸ ਤੋਂ ਪਹਿਲਾਂ ਵੀ ਦੋ ਤਿੰਨ ਵਾਰ ਵੀਡੀਓ ਵਾਇਰਲ ਹੋ ਚੁੱਕੀ, ਉਹੀ ਬੰਦਾ ਵਾਰ-ਵਾਰ ਵੀਡੀਓ ਆ ਰਹੀਆਂ ਇਹਦੀਆਂ।
ਹਾਂ, ਇਹਦੇ ਵਿੱਚ ਇੱਕ ਮੈਂ ਗੱਲ ਦੱਸਣ ਤੁਹਾਡੇ ਧਿਆਨ 'ਚ ਲਿਆਵਾਂ ਲਿਆਉਣਾ ਚਾਹਾਂਗਾ ਕਿ ਇਸ- ਇਸੇ ਤਰ੍ਹਾਂ ਦੀ ਇੱਕ ਪਹਿਲਾਂ ਵੀਡੀਓ ਵਾਇਰਲ ਹੋਈ ਸੀਗੀ। ਉਹ ਬੰਦੇ ਦੀ ਆਇਡੈਂਟੀਫਿਕੇਸ਼ਨ ਕਰਕੇ ਅਸੀਂ ਉਹਨੂੰ ਸਿਵਲ ਹਸਪੀਟਲ ਦੇ ਵਿੱਚ ਡਰੱਗ ਡੀਐਡਿਕਸ਼ਨ ਸੈਂਟਰ ਦੇ ਵਿੱਚ ਦਾਖਲ ਕਰਵਾਇਆ ਸੀਗਾ। ਅ, ਬਾਕੀ ਜਿਹੜੀ ਹੈਗੀ ਇਸ ਦੇ ਵਿੱਚ ਅਸੀਂ ਵੈਰੀਫਾਈ ਕਰ ਲੈਣੇ ਕਿ ਇਹ ਸੇਮ ਬੰਦਾ ਹੈ ਜਾਂ ਅਲੱਗ ਹੈਗਾ। ਜਿੱਦਾਂ ਦੀ ਵੀ ਕਾਰਵਾਈ ਹੋਊਗੀ ਕਾਨੂੰਨ ਮੁਤਾਬਕ, ਉਸ ਮੁਤਾਬਕ ਕਾਰਵਾਈ ਕੀਤੀ ਜਾਵੇਗੀ।
BATHINDA ਪੁਲਿਸ ਬੇਸ਼ੱਕ ਨਸ਼ੇ ਨੂੰ ਖਤਮ ਕਰਨ ਦੇ ਵੱਡੇ ਦਾਅਵੇ ਕਰਦੀ ਹੋਵੇ, ਪਰ ਇਹਨਾਂ ਦਾਅਵਿਆਂ ਦੀ ਪੋਲ ਖੋਲ੍ਹਦੀਆਂ ਤਸਵੀਰਾਂ BATHINDA ਦੇ ਤਿੰਨ ਕੋਨੀ ਚੌਂਕ ਤੋਂ ਸਾਹਮਣੇ ਆਈਆਂ ਨੇ, ਜਿੱਥੇ ਨਸ਼ੇ ਦੇ ਵਿੱਚ ਧੁੱਤ ਇੱਕ ਨੌਜਵਾਨ ਸੜਕ ਤੇ ਲੜਖੜਾਉਂਦਾ ਹੋਇਆ ਨਜ਼ਰ ਆ ਰਿਹਾ ਹੈ। ਇਸ ਨੂੰ ਇਹ ਵੀ ਨਹੀਂ ਪਤਾ ਕਿ ਉਹ ਕਿਸ ਜਗ੍ਹਾ ਤੇ ਖੜਾ ਹੈ ਤੇ ਇਸ ਦੇ ਕਾਰਨ ਜੇਸੀਬੀ ਮਸ਼ੀਨ ਤੋਂ ਲੈ ਕੇ ਕਾਰਾਂ ਤੱਕ ਨੂੰ ਬ੍ਰੇਕ ਮਾਰਨੀ ਪੈ ਜਾਂਦੀ ਹੈ। BATHINDA ਦੀ ਤਿੰਨ ਕੋਨੀ ਦੇ ਕੋਲ ਸੜਕ ਤੇ ਖੜਾ ਇਹ ਨੌਜਵਾਨ ਨਾ ਤਾਂ ਕੋਈ ਐਨਜੀਓ ਦਾ ਮੁਲਾਜ਼ਮ ਹੈ, ਨਾ ਹੀ ਸਿਵਲ ਦੇ ਵਿੱਚ ਟ੍ਰੈਫਿਕ ਪੁਲਿਸ ਵਾਲਾ, ਕਿਉਂਕਿ ਇਸ ਨੂੰ ਸੜਕ ਤੇ ਖੜਾ ਦੇਖ ਕੇ ਹਰ ਕੋਈ ਆਪਣੀ ਗੱਡੀ ਨੂੰ ਬ੍ਰੇਕ ਮਾਰ ਲੈਂਦਾ ਹੈ। ਇਹ ਉਹ ਨੌਜਵਾਨ ਹੈ ਜੋ ਨਸ਼ੇ ਦੇ ਵਿੱਚ ਇੰਨਾ ਧੁੱਤ ਹੈ ਕਿ ਇਸ ਨੂੰ ਪਤਾ ਹੀ ਨਹੀਂ ਚੱਲਦਾ ਕਿ ਉਹ ਕਿੱਥੇ ਖੜਾ ਹੈ। ਲਗਾਤਾਰ ਪੰਦਰਾਂ ਤੋਂ ਵੀਹ ਮਿੰਟ ਇਸ ਸੜਕ ਦੇ ਵਿਚਾਲੇ ਇਸੇ ਤਰ੍ਹਾਂ ਹੀ ਖੜਾ ਰਹਿੰਦਾ ਹੈ, ਜਿਸ ਨੂੰ ਦੇਖ ਕੇ ਲੋਕ ਆਪਣੇ ਵਹੀਕਲ ਰੋਕ ਲੈਂਦੇ ਨੇ।
ਕਾਰ ਤੋਂ ਲੈ ਕੇ ਜੇਸੀਬੀ ਤੱਕ ਇਸ ਨੂੰ ਸੜਕ ਤੇ ਖੜਾ ਵੇਖ ਕੇ ਬ੍ਰੇਕਾਂ ਮਾਰਦੇ ਨੇ। ਇੱਥੇ ਹੀ ਤੁਹਾਨੂੰ ਦੱਸ ਦਈਏ ਕਿ ਨੌਜਵਾਨ ਦੀਆਂ ਇਸ ਤੋਂ ਪਹਿਲਾਂ ਵੀ ਤਿੰਨ ਚਾਰ ਵਾਰ ਨਸ਼ੇ ਵਿੱਚ ਵੀਡੀਓ ਵਾਇਰਲ ਹੋ ਚੁੱਕੀਆਂ ਨੇ, ਪਰੰਤੂ ਪੁਲਿਸ ਰਟਿਆ ਰਟਾਇਆ ਜਵਾਬ ਦੇ ਰਹੀ ਹੈ। BATHINDA ਪੁਲਿਸ ਦੇ ਐਸਪੀ ਸਿਟੀ ਨਰਿੰਦਰ ਸਿੰਘ ਦਾ ਕਹਿਣਾ ਹੈ, ਅਸੀਂ ਸੀਆਈਏ ਸਟਾਫ ਅਤੇ ਕੋਤਵਾਲੀ ਪੁਲਿਸ ਦੀ ਡਿਊਟੀ ਲਗਾਈ ਹੈ। ਜਲਦੀ ਇਸ ਵਿਅਕਤੀ ਦੀ ਪਹਿਚਾਣ ਕੀਤੀ ਜਾਵੇਗੀ। ਜੇਕਰ ਇਹ ਨਸ਼ਾ ਕਰਦਾ ਹੋਇਆ ਤਾਂ ਇਸ ਨੂੰ ਨਸ਼ਾ ਛੁਡਾਊ ਕੇਂਦਰ ਵਿੱਚ ਭਰਤੀ ਕਰਵਾਵਾਂਗੇ। ਜੇਕਰ ਇਹ ਅੱਗੇ ਨਸ਼ਾ ਵੇਚਦਾ ਹੋਇਆ ਤਾਂ ਇਸ ਦੇ ਖਿਲਾਫ ਪਰਚਾ ਦਰਜ ਕੀਤਾ ਜਾਵੇਗਾ।
ਸਰ, ਇੱਕ ਵੀਡੀਓ ਬੜੀ ਵਾਇਰਲ ਹੋ ਰਹੀ ਹੈਗੀ ਜਿਹਦੇ ਵਿੱਚ ਇੱਕ ਬੰਦਾ ਨਸ਼ੇ ਦੀ ਓਵਰਡੋਜ਼ 'ਚ ਲੱਗ ਰਿਹਾ ਹੈਗਾ, ਸੜਕ ਦੇ ਉੱਪਰ ਘੁੰਮ ਰਿਹਾ।
ਹਾਂ, ਇਹ ਵੀਡੀਓ ਦੇ ਵਿੱਚ ਜਿਹੜਾ ਵਿਅਕਤੀ ਹੈਗਾ, ਇਸ ਸੰਬੰਧੀ ਸਾਡੇ ਧਿਆਨ ਦੇ ਵਿੱਚ ਅ, ਗੱਲ ਆਈ ਹੈ। ਹਾਂ, ਇਸ ਦੇ ਰਿਗਾਰਡਿੰਗ ਅਸੀਂ ਸੀਆਈਏ ਦੀ ਤੇ ਐਸਐਚਓ ਕੋਤਵਾਲੀ ਦੀ ਜਿਹੜੀ ਹੈਗੀ ਡਿਊਟੀ ਲਗਾਈ ਹੈ। ਅ, ਜਲਦੀ ਹੀ ਇਸ ਬੰਦੇ ਦੀ ਪਛਾਣ ਕਰਕੇ, ਅ, ਅ, ਇਸ ਬੰਦੇ ਦੀ ਆਇਡੈਂਟੀਫਿਕੇਸ਼ਨ ਕਰਕੇ ਇਸ ਬੰਦੇ ਤੱਕ ਪਹੁੰਚਿਆ ਜਾਊਗਾ। ਜੇਕਰ ਇਹ ਬੰਦਾ ਨਸ਼ੇ ਦੇ ਡਰੱਗ ਐਡਿਕਟ ਹੋਇਆ ਤਾਂ ਇਸ ਨੂੰ ਦਾਖਲ ਕਰਾਇਆ ਜਾਊਗਾ। ਅਦਰਵਾਈਜ਼ ਜੇਕਰ ਇਹ ਡਰੱਗਸ ਦੇ ਵਿੱਚ ਸ- ਵੇਚਣ ਦੇ ਵਿੱਚ ਇਹਦੀ ਸ਼ਮੂਲੀਅਤ ਪਾਈ ਗਈ ਤਾਂ ਇਹਦੇ ਖਿਲਾਫ ਜੋ ਬਣਦੀ ਕਾਰਵਾਈ ਉਹ ਕੀਤੀ ਜਾਊਗੀ।
ਸਰ, ਇਸੇ ਬੰਦੇ ਦੀ ਇਸ ਤੋਂ ਪਹਿਲਾਂ ਵੀ ਦੋ ਤਿੰਨ ਵਾਰ ਵੀਡੀਓ ਵਾਇਰਲ ਹੋ ਚੁੱਕੀ, ਉਹੀ ਬੰਦਾ ਵਾਰ-ਵਾਰ ਵੀਡੀਓ ਆ ਰਹੀਆਂ ਹੈਗੀਆਂ।
ਹਾਂ, ਇਹਦੇ ਵਿੱਚ ਇੱਕ ਮੈਂ ਗੱਲ ਦੱਸਣ ਤੁਹਾਡੇ ਧਿਆਨ ਚ ਲਿਆਵਾਂ ਲਿਆਉਣਾ ਚਾਹਾਂਗਾ ਕਿ ਇਸ- ਇਸੇ ਤਰ੍ਹਾਂ ਦੀ ਇੱਕ ਪਹਿਲਾਂ ਵੀਡੀਓ ਵਾਇਰਲ ਹੋਈ ਸੀਗੀ। ਉਹ ਬੰਦੇ ਦੀ ਆਇਡੈਂਟੀਫਿਕੇਸ਼ਨ ਕਰਕੇ ਅਸੀਂ ਉਹਨੂੰ ਸਿਵਲ ਹਸਪੀਟਲ ਦੇ ਵਿੱਚ ਡਰੱਗ ਡੀਐਡਿਕਸ਼ਨ ਸੈਂਟਰ ਦੇ ਵਿੱਚ ਦਾਖਲ ਕਰਵਾਇਆ ਸੀਗਾ। ਅ, ਬਾਕੀ ਜਿਹੜੀ ਹੈਗੀ ਇਸ ਦੇ ਵਿੱਚ ਅਸੀਂ ਵੈਰੀਫਾਈ ਕਰ ਲੈਣੇ ਕਿ ਇਹ ਸੇਮ ਬੰਦਾ ਹੈ ਜਾਂ ਅਲੱਗ ਹੈਗਾ। ਜਿੱਦਾਂ ਦੀ ਵੀ ਕਾਰਵਾਈ ਹੋਊਗੀ ਕਾਨੂੰਨ ਮੁਤਾਬਕ, ਉਸ ਮੁਤਾਬਕ ਕਾਰਵਾਈ ਕੀਤੀ ਜਾਵੇਗੀ।